ਤੁਸੀਂ ਆਪਣੇ ਜੀਵਨ 'ਚ ਤਿੰਨ ਫੈਕਟਰੀਆਂ ਦੇ ਮਾਲਕ ਬਣ ਜਾਓ ਤਾਂ ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਆਪਣੇ ਦਿਮਾਗ ਨੂੰ ਬਣਾ ਲਓ ਆਈਸ ਫੈਕਟਰੀ। ਜੇ ਕੋਈ ਵੀ ਫੈਸਲਾ ਲੈਣਾ, ਜਲਦੀ 'ਚ ਨਾ ਲਿਓ, ਹਮੇਸ਼ਾ ਆਪਣੇ ਦਿਮਾਗ ਨੂੰ ਠੰਡਾ ਰੱਖੋ।
ਤੇ ਦਿਲ ਨੂੰ ਬਣਾ ਲਓ ਸਟੀਲ ਫੈਕਟਰੀ। ਕੋਈ ਕੁਝ ਵੀ ਬੋਲੀ ਜਾਵੇ, ਕਿਸੇ ਤੇ ਵੀ ਬੋਲੀ ਜਾਵੇ, ਆਪਣੇ ਦਿਲ ਤੇ ਉਸਦਾ ਮਾੜਾ ਅਸਰ ਨਾ ਹੋਣ ਦੇਣਾ।
ਤੇ ਆਪਣੀ ਜ਼ੁਬਾਨ ਨੂੰ ਬਣਾਓ ਸ਼ੂਗਰ ਫੈਕਟਰੀ। ਤੇ ਜਿਹਨੂੰ ਵੀ ਤੁਸੀਂ ਬੋਲੋ, ਮਿੱਠਾ ਬੋਲੋ। ਤੁਹਾਡੇ ਬੋਲ ਸੁਣ ਕੇ ਜਿਹੜਾ ਵੀ ਤੁਹਾਨੂੰ ਮਿਲੇ, ਉਹ ਤੁਹਾਡਾ ਦੀਵਾਨਾ ਤੇ ਪਰਵਾਨਾ ਹੋ ਜਾਵੇ।
ਤੇ ਜੇ ਇਹ ਤੁਸੀਂ ਤਿੰਨ ਫੈਕਟਰੀਆਂ ਦੇ ਮਾਲਕ ਬਣ ਜਾਓ ਤੇ ਸੱਚੀ ਜਾਣਿਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਬਾਬਾ ਜੀ ਦੇ ਧੜ ਵਿੱਚ ਹਲਚਲ ਹੋਈ। ਸੀਸ ਨੇ ਅੱਖਾਂ ਖੋਲ੍ਹੀਆਂ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ ਮਹਾਰਾਜ। ਪਤਾ ਨਹੀਂ ਕਿੱਧਰੋਂ ਆਵਾਜ਼ ਆਈ। ਭਾਈ ਧਰਮ ਸਿੰਘ ਪਾਸੇ ਹੋ ਗਿਆ। ਕਮਾਲ ਹੋ ਰਿਹਾ ਸੀ, ਕਰਾਮਾਤ ਹੋ ਰਹੀ ਸੀ, ਗਜਬ ਵਰਤਾਰਾ ਵਾਪਰ ਰਿਹਾ ਸੀ। ਪਠਾਣਾਂ ਦੇ ਘੋੜੇ ਰੁਕ ਗਏ, ਸਿੰਘਾਂ ਦੇ ਹੱਥ ਜੁੜ ਗਏ। ਖਾਲਸੇ ਦੇ ਤਿਰੰਗਾਂ ਨੇ ਧਰਤੀ ਨੂੰ ਛੁਹਾ ਕੇ ਮੱਥਾ ਟੇਕਿਆ। ਚੰਦ ਸੂਰਜ ਨੇ ਨਮਸਕਾਰ ਕੀਤੀ, ਦੇਵਤਿਆਂ ਨੇ ਫੁੱਲ ਬਰਸਾਏ। ਸ਼ਹੀਦ ਸਿੰਘਾਂ ਵਿੱਚੋਂ ਭਾਈ ਮਣੀ ਸਿੰਘ ਜੀ ਨੇ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ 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 ਭਾਈ ਦੀਪ ਸਿੰਘ ਜੀ ਸ਼ਹੀਦ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਲੱਖਾਂ ਆਵਾਜ਼ਾਂ ਸਤਿ ਸ੍ਰੀ ਅਕਾਲ ਦੀਆਂ ਆਈਆਂ। ਬਾਬਾ ਜੀ ਦਾ ਧੜ ਖੜ੍ਹਾ ਹੋਇਆ। ਖੰਡਾ ਉਹਨਾਂ ਦੇ ਹੱਥ ਵਿੱਚ ਸੀ। ਖੱਬੇ ਹੱਥ ਨਾਲ ਉਹਨਾਂ ਸੀਸ ਚੱਕਿਆ ਤੇ ਤਲੀ ਤੇ ਟਿਕਾ ਲਿਆ। ਭਾਈ ਤਾਰੂ ਸਿੰਘ ਜੀ ਨੇ ਸ਼ਬਦ ਪੜ੍ਹਿਆ, ਸਿਰ ਧਰ ਤਲੀ ਗਲੀ ਮੁਰੀ ਆਓ, ਸਿਰ ਧਰ ਤਲੀ ਗਲੀ ਮੁਰੀ ਆਓ। ਬਾਬਾ ਜੀ ਅੱਗੇ ਵਧੇ, ਹੁਣ ਮੂਹਰੇ ਕੋਈ ਨਹੀਂ ਸੀ। ਇਹ ਵਰਤਾਰਾ ਤੱਕ ਕੇ ਪਠਾਣ ਜੰਗ ਵਿੱਚੋਂ ਭੱਜਣ ਲੱਗੇ। ਭੱਜਦੀ ਫੌਜ ਨੂੰ ਅਫਗਾਨ ਸਰਦਾਰ ਰੋਕਣ ਲੱਗੇ, ਪਰ ਕੋਈ ਸਿਪਾਹੀ ਹੁਣ ਰੁਕਣ ਵਾਲਾ ਨਹੀਂ ਸੀ। ਐਸੀ ਘਟਨਾ ਵਾਪਰੀ ਸੀ ਜਿਸ ਨੇ ਸਭ ਨੂੰ ਸੁੰਨ ਕਰ ਦਿੱਤਾ।